ਪਿਆਰੇ ਦੋਸਤੋ, ਪਿੰਡਾਂ ਦੇ ਲੋਕ YouTube channel ਤੇ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਦੋਸਤ ਸਾਡੇ ਚੈਨਲ ਤੇ ਅੱਜ ਨਵੇਂ ਆਏ ਹਨ, ਉਹਨਾਂ ਨੂੰ ਅਨੁਰੋਧ ਜ਼ਰੂਰ ਕਰਾਂਗੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਸਾਡੀ ਅਗਲੀ ਕਹਾਣੀ ਆਉਣ ਵਾਲੀ ਹੈ ਜਿਹੜੀ, ਉਸ ਦੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਸੋ ਅੱਜ ਦੀ ਕਹਾਣੀ ਸਾਡੀ ਬਹੁਤ ਛੋਟੀ ਜਿਹੀ ਕਹਾਣੀ ਹੈ, ਫਾਂਸੀ ਵਾਲਾ ਰੱਸਾ। ਕਹਾਣੀ ਸ਼ੁਰੂ ਕਰਨ ਲੱਗੇ ਹਾਂ ਜੀ, ਫਾਂਸੀ ਵਾਲਾ ਰੱਸਾ। ਇੱਕ ਦਿਨ ਗੁੱਡੀ ਨੂੰ ਆਪਣੇ ਰੱਬ ਵਰਗੇ ਪਿਤਾ ਦੀ ਯਾਦ ਆਈ ਤਾਂ ਉਹ ਹੁਬਕ ਹੁਬਕ ਕੇ ਰੋਣ ਲੱਗ ਪਈ। ਕੋਲ ਬੈਠੇ ਉਸਦੇ ਪਤੀ ਨੇ ਪੁੱਛਿਆ, "ਕੀ ਗੱਲ ਹੋਈ ਏ? ਤੂੰ ਰੋਣ ਕਿਉਂ ਲੱਗ ਪਈ? ਇੰਨਾ ਕਰਜ਼ਾ ਚੁੱਕਣ ਦੀ ਕੀ ਲੋੜ ਸੀ? ਤੇਰਾ ਵਿਆਹ ਹੀ ਉਸਦੀ ਖੁਦਕੁਸ਼ੀ ਦਾ ਕਾਰਨ ਬਣ ਗਿਆ।" ਇਹ ਕਹਿੰਦੇ ਹੀ ਗੁੱਡੀ ਨੇ ਆਪਣੇ ਪਤੀ ਵੱਲ ਇੰਜ ਦੇਖਿਆ ਜਿਵੇਂ ਉਹ ਹੀ ਉਸਦੇ ਪਿਓ ਲਈ ਫਾਂਸੀ ਵਾਲਾ ਰੱਸਾ ਲੈ ਕੇ ਜੰਮਿਆ ਹੋਵੇ। ਸਹੁਰਿਆਂ ਵੱਲੋਂ ਦਿੱਤੀ ਗਈ ਦਾਜ ਵਾਲੀ ਲਿਸਟ ਖੁਦਕੁਸ਼ੀ ਦਾ ਕਾਰਨ ਬਣ ਗਈ ਹੋਵੇ। ਸੋ ਇਹ ਸੀ ਸਾਡੀ ਅੱਜ ਦੀ ਸਮਾਜਿਕ ਕਹਾਣੀ, ਫਾਂਸੀ ਵਾਲਾ ਰੱਸਾ। ਸੋ ਦੋਸਤੋ, ਦਾਜ ਦੇਣਾ ਜਿੰਨਾ ਬੁਰਾ ਹੈ, ਉਨਾ ਹੀ ਦਾਜ ਲੈਣਾ ਵੀ ਬੁਰਾ ਹੈ। ਸੋ ਇਸ ਸਮਾਜਿਕ ਬੁਰਾਈ ਨੂੰ ਜੇ ਹੋ ਸਕੇ ਤਾਂ ਤਿਆਗ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਪਿਆਰੇ ਦੋਸਤੋ, ਪਿੰਡਾਂ ਦੇ ਲੋਕ YouTube channel ਤੇ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਦੋਸਤ ਸਾਡੇ ਚੈਨਲ ਤੇ ਅੱਜ ਨਵੇਂ ਆਏ ਹਨ, ਉਹਨਾਂ ਨੂੰ ਅਨੁਰੋਧ ਜ਼ਰੂਰ ਕਰਾਂਗੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਸਾਡੀ ਅਗਲੀ ਕਹਾਣੀ ਆਉਣ ਵਾਲੀ ਹੈ ਜਿਹੜੀ, ਉਸ ਦੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਸੋ ਅੱਜ ਦੀ ਕਹਾਣੀ ਸਾਡੀ ਬਹੁਤ ਛੋਟੀ ਜਿਹੀ ਕਹਾਣੀ ਹੈ, ਫਾਂਸੀ ਵਾਲਾ ਰੱਸਾ। ਕਹਾਣੀ ਸ਼ੁਰੂ ਕਰਨ ਲੱਗੇ ਹਾਂ ਜੀ, ਫਾਂਸੀ ਵਾਲਾ ਰੱਸਾ। ਇੱਕ ਦਿਨ ਗੁੱਡੀ ਨੂੰ ਆਪਣੇ ਰੱਬ ਵਰਗੇ ਪਿਤਾ ਦੀ ਯਾਦ ਆਈ ਤਾਂ ਉਹ ਹੁਬਕ ਹੁਬਕ ਕੇ ਰੋਣ ਲੱਗ ਪਈ। ਕੋਲ ਬੈਠੇ ਉਸਦੇ ਪਤੀ ਨੇ ਪੁੱਛਿਆ, "ਕੀ ਗੱਲ ਹੋਈ ਏ? ਤੂੰ ਰੋਣ ਕਿਉਂ ਲੱਗ ਪਈ? ਇੰਨਾ ਕਰਜ਼ਾ ਚੁੱਕਣ ਦੀ ਕੀ ਲੋੜ ਸੀ? ਤੇਰਾ ਵਿਆਹ ਹੀ ਉਸਦੀ ਖੁਦਕੁਸ਼ੀ ਦਾ ਕਾਰਨ ਬਣ ਗਿਆ।"
ਇਹ ਕਹਿੰਦੇ ਹੀ ਗੁੱਡੀ ਨੇ ਆਪਣੇ ਪਤੀ ਵੱਲ ਇੰਜ ਦੇਖਿਆ ਜਿਵੇਂ ਉਹ ਹੀ ਉਸਦੇ ਪਿਓ ਲਈ ਫਾਂਸੀ ਵਾਲਾ ਰੱਸਾ ਲੈ ਕੇ ਜੰਮਿਆ ਹੋਵੇ। ਸਹੁਰਿਆਂ ਵੱਲੋਂ ਦਿੱਤੀ ਗਈ ਦਾਜ ਵਾਲੀ ਲਿਸਟ ਖੁਦਕੁਸ਼ੀ ਦਾ ਕਾਰਨ ਬਣ ਗਈ ਹੋਵੇ। ਸੋ ਇਹ ਸੀ ਸਾਡੀ ਅੱਜ ਦੀ ਸਮਾਜਿਕ ਕਹਾਣੀ ਫਾਂਸੀ ਵਾਲਾ ਰੱਸਾ। ਸੋ ਦੋਸਤੋ, ਦਾਜ ਦੇਣਾ ਜਿੰਨਾ ਬੁਰਾ ਹੈ, ਉਨਾ ਹੀ ਦਾਜ ਲੈਣਾ ਵੀ ਬੁਰਾ ਹੈ। ਸੋ ਇਸ ਸਮਾਜਿਕ ਬੁਰਾਈ ਨੂੰ ਜੇ ਹੋ ਸਕੇ ਤਾਂ ਤਿਆਗ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਪਿਆਰੇ ਦੋਸਤੋ।